ਮੈਂ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਦਾ, ਮਗਰ ਬਹੁਤ ਚਿੰਤਤ ਹਾਂ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ। 70 ਸਾਲ ਦੀ ਉਮਰ ਹੈ ਜੀ ਉਹਨਾਂ ਦੀ, ਕੈਂਸਰ ਤੋਂ ਪੀੜਤ ਨੇ, 24 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ। ਤੁਸੀਂ ਆਪ ਅੰਦਾਜ਼ਾ ਲਾ ਲਓ, ਤੁਸੀਂ ਸਿਹਤਮੰਦ ਹੋ, ਆਪਾਂ ਤੰਦਰੁਸਤ ਲੋਕ ਆ, ਤੇ ਜੇ 24 ਦਿਨ ਆਪਣੇ 'ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ? ਸੋ ਸਰਕਾਰਾਂ ਨਹੀਂ, ਕੇਂਦਰ ਦੀ ਸਰਕਾਰ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ, ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ, ਔਰ ਇਹ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜੋ ਦਿੱਲੀ ਕਾਰਵਾਈ ਹੁੰਦੀ ਹੈ ਸ਼ਰਾਬ ਘੁਟਾਲੇ ਤੇ, ਮਗਰ ਭਗਵੰਤ ਮਾਨ ਤੇ ਨਹੀਂ ਹੁੰਦੀ। ਔਰ ਇੱਕ ਇਨਸੀਡੈਂਟ ਨਹੀਂ, ਅਨੇਕਾਂ ਇਨਸੀਡੈਂਟ ਇਹ ਤੋਂ ਕਲੀਅਰ ਆਉਂਦੇ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ, ਕੋਈ ਨਾ ਕੋਈ ਅੱਖ ਮਟੱਕਾ ਭਗਵੰਤ ਮਾਨ ਨਾਲ ਚੱਲਦਾ, ਇਸ ਲਈ ਇਹ ਥੋੜਾ ਰਲ ਕੇ ਖੇਡਦੇ। ਇਹ ਇੱਕ ਨਹੀਂ, ਇਹਦੇ ਲਈ ਡੱਲੇਵਾਲ ਸਾਹਿਬ ਨੂੰ ਕੁਛ ਹੋਇਆ, ਉਹਦੇ ਲਈ ਜ਼ਿੰਮੇਵਾਰ ਸਿੱਧੇ ਤੇ ਸਿੱਧੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਊਗੀ, ਔਰ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਗੀਆਂ ਜਾਣੀਆਂ ਚਾਹੀਦੀਆਂ। Thank you.